ਜੈ ਗੁਰਦੇਵ, ਜੈ guru ravidas। ਅੱਜ ਸ੍ਰੀ ਗੁਰੂ ਰਵਿਦਾਸ ਸਭਾ ਗਰੋਟੇ ਵੱਲੋਂ ਸ੍ਰੀ ਗੁਰੂ ਰਵਿਦਾਸ ਜੋ ਮੰਦਰ ਹੈ, ਇਹਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਇਲਾਕੇ ਭਰ ਦੀਆਂ ਸੰਗਤਾਂ ਪਹੁੰਚੀਆਂ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਧਰਮ ਸਥਾਨ ਬਣਾਉਣ ਦਾ ਸਾਡੇ ਜੀਵਨ ਦਾ ਕੀ ਨਿਸ਼ਾਨਾ ਹੋਣਾ ਚਾਹੀਦਾ ਕਿ ਅਸੀਂ ਉਹਨਾਂ ਦੀ ਬਾਣੀ ਤੇ ਚੱਲੀਏ। ਉਹਨਾਂ ਦੀ ਬਾਣੀ ਕੀ ਕਹਿੰਦੀ ਹੈ? ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮੱਧਮ ਖੀਰਾ। ਅਸੀਂ ਸਭ ਨੇ ਆਪਸੀ ਪ੍ਰੇਮ ਪਿਆਰ ਦੇ ਨਾਲ ਰਹਿਣਾ, ਪਰਿਵਾਰਾਂ 'ਚ, ਸੁਸਾਇਟੀ 'ਚ। ਗੁਰੂ ਜੀ ਨੇ ਕਿਹਾ ਸੀ, ਸੁਰਸਰੀ ਸੱਲਲ ਕਿਰਤ ਬੌਰਨੀ ਰੇ, ਸੰਤ ਜਨ ਕਰਤ ਨਹੀਂ ਪਾਨਨ। ਨਸ਼ੇ ਜਿਤਨੇ ਮਰਜੀ ਵਧੀਆ ਕਿਉਂ ਨਾ ਹੋਣ, ਕਦੇ ਵੀ ਸੇਵਨ ਨਹੀਂ ਕਰਨੇ। ਅੱਜ ਸਾਡਾ ਪੰਜਾਬ ਜਿਸ ਤਰ੍ਹਾਂ ਸਾਰੀਆਂ ਲੋਕ ਜਾਣਦੇ ਨੇ ਕਿ ਨਸ਼ਿਆਂ ਦੀ ਚੁੰਗਲ 'ਚ ਫਸਿਆ ਪਿਆ। ਅਸੀਂ ਗੁਰੂ ਜੀ ਦੀ ਬਾਣੀ ਨੂੰ ਆਪਣੇ ਜੀਵਨ 'ਚ ਅਪਣਾ ਕਰਕੇ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਨਸ਼ਾ ਮੁਕਤ ਆਪਣਾ ਦੇਸ਼ ਬਣਾਉਣਾ ਹੈ। ਗੁਰੂ ਜੀ ਨੇ ਕਿਹਾ ਕਿ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਵਿਦਿਆ ਤੋਂ ਬਿਨਾਂ ਵਿਵੇਕ ਰੂਪੀ ਦੀਵਾ ਧੁੰਦਲਾ ਰਹਿ ਜਾਂਦਾ ਹੈ। ਇਸ ਕਰਕੇ ਅੱਜ ਦਾ ਗੁਰੂ ਜੀ ਦਾ ਸੰਦੇਸ਼ ਹੈ ਕਿ ਬੱਚਿਆਂ ਦੇ ਵਿੱਚ ਐਜੂਕੇਸ਼ਨ ਦਿੱਤੀ ਜਾਏ। ਸਰਕਾਰਾਂ ਨੂੰ ਚਾਹੀਦਾ ਕਿ ਰਾਸ਼ਨ ਫਰੀ ਇਹ ਭਾਵੇਂ ਨਾ ਦਿੱਤਾ ਜਾਏ, ਲੇਕਿਨ ਐਜੂਕੇਸ਼ਨ ਜਿਹੜੀ ਹੈ ਇਹ ਲਾਸਟ ਤੱਕ ਫਰੀ ਹੋਣੀ ਚਾਹੀਦੀ ਹੈ ਤਾਂ ਕਿ ਗੁਰੂ ਜੀ ਦਾ ਸੁਪਨਾ ਸਾਕਾਰ ਹੋ ਸਕੇ। ਇਹ ਹੀ ਅੱਜ ਦਾ ਮੁੱਖ ਸੰਦੇਸ਼ ਹੈ guru ravidas ਮੰਦਰ ਸਥਾਪਨਾ ਦਿਵਸ ਤੇ। ਸਾਰੀਆਂ ਸੰਗਤਾਂ ਨੂੰ ਅੱਜ guru ravidas ਸਥਾਪਨਾ ਦਿਵਸ ਦੀ ਬਹੁਤ ਬਹੁਤ ਵਧਾਈ। ਜੈ ਗੁਰਦੇਵ, ਜੈ guru ravidas.